ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ। ਅੱਜ ਰਾਤ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਝੱਖੜ ਚੱਲ ਸਕਦੇ ਨੇ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਰਾਤ ਦੇ ਇਸ ਵੇਲੇ ਸਾਢੇ ਅੱਠ ਵਜਣ ਜਾ ਰਹੇ ਨੇ। ਗਿਆਰਾਂ ਅਪ੍ਰੈਲ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਇਸ ਵੇਲੇ ਦੇਖ ਸਕਦੇ ਹਾਂ ਜੀ ਤਾਜ਼ਾ ਸੈਟਲਾਈਟ ਤਸਵੀਰਾਂ ਕਿ ਜੇਕਰ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ ਦੇ ਵਿੱਚ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ। ਅੱਜ ਦੁਪਹਿਰ ਤੋਂ ਬਾਅਦ ਇਹ ਬੱਦਲ ਜਿਹੜਾ ਬਣਿਆ ਸਰਸਾ ਫਤਿਹਾਬਾਦ ਦੇ ਲਾਗੇ ਅਤੇ ਇਹ ਬੱਦਲ ਅੱਗੇ ਸਪਰੈਡ ਹੁੰਦਾ ਗਿਆ। ਇੱਥੋਂ ਇਸ ਖੇਤਰ ਤੋਂ ਇਹ ਬਣਨਾ ਸ਼ੁਰੂ ਹੋਇਆ ਅਤੇ ਐ ਫੈਲਦਾ ਗਿਆ ਜੀ ਅਤੇ ਲਗਭਗ ਕੇਂਦਰੀ ਹਰਿਆਣਾ ਨੂੰ ਪਾਰ ਕਰਦਾ ਹੋਇਆ ਇਹ ਇਸ ਵੇਲੇ ਮੀਂਹ ਝੱਖੜ ਜਿਹੜਾ ਆ ਯੂਪੀ ਦੇ ਵਿੱਚ ਐਂਟਰ ਕਰ ਚੁੱਕਾ। ਜਿਹੜੇ ਪੱਛਮੀ ਖੇਤਰ ਆ ਯੂਪੀ ਦੇ, ਜਿਨ੍ਹਾਂ ਦੇ ਵਿੱਚ ਸਹਾਰਨਪੁਰ, ਮੁਜ਼ੱਫਰਨਗਰ, ਮੇਰਠ ਔਰ ਜਿਹੜੇ ਉਪ ਹਰਿਆਣੇ ਦੇ ਖੇਤਰ ਆ ਜਿਹਨੇ ਸੋਨੀਪਤ, ਕਰਨਾਲ, ਰੋਹਤਕ, ਜੀਂਦ, ਕੈਥਲ, ਅੰਬਾਲਾ, ਕੁਰੂਕਸ਼ੇਤਰ, ਪਾਣੀਪਤ, ਸੋਨੀਪਤ, ਇਹਨਾਂ ਸਾਰੇ ਭਾਗਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਕਿਤੇ ਕਿਤੇ ਕਾਰਵਾਈਆਂ ਘੱਟ ਨੇ, ਕਿਤੇ ਕਿਤੇ ਜ਼ਿਆਦਾ ਨੇ ਅਤੇ ਕਿਤੇ ਕਿਤੇ ਤਗੜਾ ਹਨੇਰ ਝੱਖੜ ਇਸ ਵੇਲੇ ਚੱਲ ਰਿਹਾ। ਤੇਜ਼ ਰਫ਼ਤਾਰ, ਚਾਹੇ ਧੂੜ ਭਰੀਆਂ ਹਵਾਵਾਂ ਨੇ ਚਾਹੇ ਠੰਡੀਆਂ ਹਵਾਵਾਂ ਨੇ। ਸੋ ਫਸਲਾਂ ਦਾ ਕਾਫੀ ਨੁਕਸਾਨ ਵੀ ਕੀਤਾ ਇਹਨੇ ਜੀ, ਫਸਲਾਂ ਵਿਛ ਗਈਆਂ ਨੇ ਖੇਤਾਂ ਦੇ ਵਿੱਚ ਅਤੇ ਖਾਸ ਕਰ ਜਿਹੜਾ ਹਰਿਆਣੇ ਦੇ ਵਿੱਚ ਬਹੁਤਾ ਨੁਕਸਾਨ ਹੋਇਆ। ਪੰਜਾਬ ਦੇ ਵਿੱਚ ਵੀ ਖਾਸ ਕਰ ਜੇ ਆਪਾਂ ਦੇਖਦੇ ਹਾਂ ਅਤੇ ਜਿੱਥੋਂ ਇਹ ਸਪਰੈਡ ਹੋਣਾ ਸ਼ੁਰੂ ਹੋਇਆ, ਉਹਦੇ ਨਾਲ ਜਿਹੜੇ ਪੰਜਾਬ ਦੇ ਜ਼ਿਲ੍ਹੇ ਲੱਗਦੇ ਆ ਮਾਨਸਾ, ਜਿਨ੍ਹਾਂ ਦੇ ਵਿੱਚ ਸੰਗਰੂਰ ਦੇ ਕੁਛ ਖੇਤਰ ਔਰ ਬਠਿੰਡੇ ਦੇ ਕੁਛ ਖੇਤਰ, ਇਹਨਾਂ ਭਾਗਾਂ ਦੇ ਵਿੱਚ ਵੀ ਤਗੜਾ ਹਨੇਰ ਝੱਖੜ ਚੱਲਿਆ ਕੁਛ ਜਿਹੜਾ ਆ ਦੇਰ ਦੇ ਲਈ। ਸੋ ਲਗਭਗ ਕੇਂਦਰੀ ਮਾਲਵੇ ਨੂੰ ਵੀ ਇਹ ਪਾਰ ਕਰ ਇਸ ਵੇਲੇ ਕਰ ਰਿਹਾ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਪੁਆਧ ਖੇਤਰ, ਰੋਪੜ, ਮੋਹਾਲੀ, ਚੰਡੀਗੜ੍ਹ, ਦੁਆਬਾ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਅਤੇ ਕਪੂਰਥਲਾ, ਇਹ ਜਿਹੜੇ ਜ਼ਿਲ੍ਹੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਪਹੁੰਚ ਕਰ ਸਕਦੇ ਨੇ ਆਉਂਦੇ ਘੰਟਿਆਂ ਦੇ ਦਰਮਿਆਨ। ਹਾਲਾਂਕਿ ਆਸਾਰ ਇੱਧਰ ਘੱਟ ਨੇ, ਕੁਛ ਖੇਤਰ ਛੁੱਟ ਵੀ ਸਕਦੇ ਨੇ ਅਤੇ ਕੁਛ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਬਹੁਤੇ ਆਸਾਰ ਜਿਹੜੇ ਹੁਣ ਜੋ ਬਣਦੇ ਪਏ ਨੇ ਉਹ ਯੂਪੀ ਦੇ ਕੇਂਦਰੀ ਯੂਪੀ ਔਰ ਪੱਛਮੀ ਯੂਪੀ ਅਤੇ ਉੱਤਰੀ ਯੂਪੀ ਦੇ ਭਾਗਾਂ ਦੇ ਵਿੱਚ ਜਿਹੜੇ ਆ ਮੀਂਹ ਇਹ ਸਿਸਟਮ ਲਵਾਵੇਗਾ। ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ ਆਸਾਰ ਜਿਹੜੇ ਆ ਬਣ ਗਏ ਨੇ। ਸੋ ਜਿਵੇਂ ਇਹ ਬੱਦਲ ਸਪਰੈਡ ਹੋਇਆ ਸੀ ਸਰਸਾ ਫਤਿਹਾਬਾਦ ਦੇ ਲਾਗੇ, ਉੱਦਾਂ ਹੀ ਇਹ ਬੱਦਲ ਅੱਗੇ ਜਾ ਕੇ ਪਹਾੜਾਂ ਦੇ ਲਾਗੇ ਸਪਰੈਡ ਹੋ ਰਿਹਾ, ਸ਼ਿਮਲੇ ਦੇ ਲਾਗੇ ਇਹ ਫੈਲ ਰਿਹਾ ਹੈਗਾ। ਇਸ ਲਈ ਆਉਂਦੇ ਦੋ ਤਿੰਨ ਘੰਟਿਆਂ ਤੱਕ ਸ਼ਿਮਲਾ, ਉੱਤਰਕਾਸ਼ੀ, ਰੁਦਰਪ੍ਰਯਾਗ ਜਿਹੜੇ ਨਾਲ ਲੱਗਦੇ ਖੇਤਰ ਆ ਪਹਾੜਾਂ ਦੇ ਹੇਠਲੇ, ਉਹਨਾਂ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਝੁੱਲੇਗਾ। ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ ਆਸਾਰ ਬਣ ਗਏ ਨੇ ਅਤੇ ਚੰਡੀਗੜ੍ਹ ਦੇ ਕੁਛ ਜਿਹੜੇ ਭਾਗ ਨੇ ਪੂਰਬੀ ਅਤੇ ਉੱਤਰੀ ਭਾਗਾਂ ਦੇ ਵਿੱਚ ਕਿਤੇ ਕਿਤੇ ਹਲਕੇ ਦਰਮਿਆਨੇ ਮੀਂਹ ਪਹੁੰਚਣਗੇ, ਕਿਤੇ ਕਿਤੇ ਹੋ ਸਕਦਾ ਹਲਕੀ ਗੜੇਮਾਰ ਵੀ ਇਹ ਸਿਸਟਮ ਕਰਾ ਦੇਵੇ। ਹਾਲੇ ਆਪਾਂ ਇਹ ਸਿਸਟਮ ਨੂੰ ਇਹ ਨਹੀਂ ਕਹਿ ਸਕਦੇ ਸਿਸਟਮ ਸਮਾਪਤ ਹੈ, ਸਿਸਟਮ ਹਾਲੇ ਸਮਾਪਤ ਨਹੀਂ ਹੈ। ਅੱਜ ਰਾਤ ਨੂੰ ਕਾਫੀ ਜਗ੍ਹਾ ਇਹ ਖੜਕਾ ਦੜਕਾ ਕਰੇਗਾ ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਪੰਜਾਬ ਦੇ ਵਿੱਚ ਵੀ ਮੀਂਹ ਦੇ ਆਸਾਰ ਬਣੇ ਹੋਏ ਨੇ। ਹੋ ਸਕਦਾ ਕਿ ਅੱਜ ਯਾਨੀ ਕਿ ਕੱਲ੍ਹ ਦੀ ਜਿਹੜੀ ਸਵੇਰ ਹੋਣੀ ਆ, ਅੱਜ ਜਿਹੜੀ ਰਾਤ ਹੈ, ਕਾਫੀ ਖੇਤਰਾਂ ਤੱਕ ਮੀਂਹ ਪਹੁੰਚ ਕਰ ਸਕਦੇ ਨੇ। ਮਾਝਾ ਖੇਤਰ ਦੇ ਵਿੱਚ ਫਿਲਹਾਲ ਆਸਾਰ ਘੱਟ ਜਾਪ ਰਹੇ ਨੇ, ਜਿਨ੍ਹਾਂ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਭਾਗਾਂ ਦੇ ਵਿੱਚ ਹਲਕੀ ਕਿਣਮਿਣ ਹੋ ਜੇ ਤਾਂ ਇਨਕਾਰ ਨਹੀਂ ਕਰ ਸਕਦੇ। ਵੈਸੇ ਇਹਨਾਂ ਖੇਤਰਾਂ ਦੇ ਵਿੱਚ ਹੁਣ ਆਸਾਰ ਘੱਟ ਨੇ ਮੀਂਹ ਦੇ।
ਸੋ ਕੱਲ੍ਹ ਦੁਪਹਿਰ ਤੋਂ ਪਹਿਲਾਂ ਪਹਿਲਾਂ ਆਪਾਂ ਕਹਿ ਸਕਦੇ ਹਾਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਸਿਸਟਮ ਪਾਰ ਬੋਲ ਜਾਏਗਾ ਅਤੇ ਪਹਾੜਾਂ ਦੇ ਵਿੱਚ ਇਹਨੇ ਐਕਟਿਵ ਰਹਿਣਾ ਕੱਲ੍ਹ ਸ਼ਾਮ ਤੱਕ, ਅਤੇ ਹੇਠਲੇ ਭਾਗ ਨੇ ਜਿਹੜੇ ਪਹਾੜਾਂ ਦੇ ਜਾਂ ਯੂਪੀ ਦੇ ਭਾਗ ਨੇ, ਉਹਨਾਂ ਭਾਗਾਂ ਦੇ ਵਿੱਚ ਕੱਲ੍ਹ ਸ਼ਾਮ ਤੱਕ ਇਹ ਮੀਂਹ ਅਤੇ ਗੜੇਮਾਰੀ ਦਰਜ ਕਰਾ ਸਕਦਾ। ਸੋ ਇਹ ਜੀ ਅਪਡੇਟ ਅੱਜ ਰਾਤ ਦੀ, ਅਤੇ ਕੱਲ੍ਹ ਦੀ ਵੀ ਅਪਡੇਟ ਤੁਹਾਨੂੰ ਨਾਲ ਹੀ ਦੇਤੀ ਹੈ। ਪੰਜਾਬ ਦੇ ਵਿੱਚ ਕੱਲ੍ਹ ਸਿਸਟਮ ਲਗਭਗ ਪਾਰ ਬੋਲ ਜਾਣਾ ਅਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਵੀ ਹੋ ਜਾਏਗਾ ਦੁਪਹਿਰ ਹੁੰਦੇ ਹੁੰਦੇ, ਅਤੇ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਉਹਨਾਂ ਖੇਤਰਾਂ ਦੇ ਵਿੱਚ ਹੋ ਸਕਦਾ ਇੱਕ ਦੋ ਥਾਵਾਂ 'ਤੇ ਛਰਾਟੇ ਕੱਲ੍ਹ ਸਵੇਰੇ ਵੀ ਲੱਗ ਸਕਦੇ ਨੇ। ਸੋ ਇਹ ਜੀ ਸਾਰੀ ਕਹਾਣੀ। ਬਾਕੀ ਜਿੱਥੇ ਜਿੱਥੇ ਮੀਂਹ ਅੱਜ ਲੱਗੇ ਨੇ, ਗੜੇਮਾਰ ਜਿੱਥੇ ਹੋਈ ਹੈ, ਉਹ ਬਹੁਤ ਤਗੜਾ ਹਨੇਰ ਝੱਖੜ ਕਿਤੇ ਕਿਤੇ ਚੱਲਿਆ ਅਤੇ ਫਸਲਾਂ ਦਾ ਕਾਫੀ ਨੁਕਸਾਨ ਇਹ ਸਿਸਟਮ ਕਰ ਗਿਆ, ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ। ਧੰਨਵਾਦ ਜੀ।